Study Visa ਤੇ canada ਜਾਣ ਵਾਲੇ ਸਟੂਡੈਂਟਸ ਲਈ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦੱਸਦੀ ਕਿ trudeau ਸਰਕਾਰ ਦਾ ਭਾਰਤੀ ਸਟੂਡੈਂਟਸ ਨੂੰ ਵੱਡਾ ਝਟਕਾ ਲੱਗਿਆ। ਜੀ ਹਾਂ, trudeau ਸਰਕਾਰ ਨੇ ਵੀਜ਼ਾ ਨਿਯਮਾਂ ਦੇ ਵਿੱਚ ਕਾਫੀ ਬਦਲਾਅ ਕੀਤਾ ਹੈ। ਜੀ ਹਾਂ, ਨਿਯਮ ਨੇ ਜਿਹੜੇ ਸਖਤ ਕੀਤੇ ਨੇ, ਤਾਂ ਬਿਲਕੁਲ ਵਿਦੇਸ਼ੀ ਨਾਗਰਿਕਾਂ ਲਈ ਹੁਣ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, canada ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ ਕਿ ਪੀਜੀਡਬਲਯੂਪੀ ਤੇ ਰੋਕ ਲਗਾ ਦਿੱਤੀ ਹੈ। ਦੱਸਦੀ ਕਿ ਇੱਕੀ ਜੂਨ ਤੋਂ ਨਵੇਂ ਨਿਯਮ ਨੇ ਜਿਹੜੇ ਲਾਗੂ ਕਰ ਦਿੱਤੇ ਗਏ ਨੇ, ਤਾਂ ਆਲਰੇਡੀ ਜਿਹੜੇ ਸਟੂਡੈਂਟ canada ਜਾ ਚੁੱਕੇ ਨੇ, ਲੱਖਾਂ ਰੁਪਏ ਖਰਚ ਕੇ canada ਜਾ ਕੇ ਆਪਣੀ ਸਟੱਡੀ ਕਰ ਰਹੇ ਨੇ ਤੇ ਆਪਣਾ ਫਿਊਚਰ ਪਲਾਨ ਕਰ ਰਹੇ ਨੇ, ਹੁਣ ਉਹਨਾਂ ਦਾ ਫਿਊਚਰ ਹੈ ਜਿਹੜਾ, ਭਵਿੱਖ ਹੈ ਜਿਹੜਾ ਖਤਰੇ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ। ਤਾਂ ਬਿਲਕੁਲ trudeau ਸਰਕਾਰ ਨੇ ਜਿਹੜੇ ਨਵੇਂ ਨਿਯਮ ਨੇ ਲਾਗੂ ਕੀਤੇ ਨੇ, ਬਿਲਕੁਲ ਬਦਲਾਅ ਕੀਤੇ, ਨਿਯਮ ਸਖਤ ਕੀਤੇ ਨੇ। ਤਾਂ ਦੱਸ ਦਈਏ ਕਿ ਜਿਹੜੇ ਸਟੂਡੈਂਟਸ canada ਜਾ ਚੁੱਕੇ ਨੇ ਤੇ ਆਪਣਾ ਫਿਊਚਰ ਪਲਾਨ ਕਰ ਰਹੇ ਨੇ, ਉਹਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਬਿਲਕੁਲ ਜੇ ਸੌਖੀ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਜਿਹੜੇ ਪੈਸੇ ਦਿਖਾਉਣੇ ਹੁੰਦੇ ਸੀ, ਜੇ ਆਮ ਭਾਸ਼ਾ 'ਚ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀ। ਜੀ ਹਾਂ, ਪੰਜ ਸੱਤ ਲੱਖ ਰੁਪਏ ਦਾ ਵਾਧਾ ਕੀਤਾ ਗਿਆ ਸੀ। ਤੇ ਜੇਕਰ ਹੁਣ ਫਾਈਲਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਦਾਹਰਨ ਦੇ ਤੌਰ ਤੇ ਤੁਸੀਂ ਲੈ ਲਵੋ ਕਿ ਜੇਕਰ ਸੌ ਫਾਈਲਾਂ ਨੇ ਤਾਂ ਉਹਨਾਂ ਦੇ ਵਿੱਚੋਂ ਵੀ ਕੁਲੈਕਟਿਵ ਫਾਈਲਾਂ ਹੀ ਚੱਕੀਆਂ ਜਾਂਦੀਆਂ ਨੇ। ਜੀ ਹਾਂ, ਉਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਜਾਂਦੀ ਹੈ। ਤਾਂ ਬਿਲਕੁਲ ਬੜੀ ਵੱਡੀ ਅਪਡੇਟ ਦੇ ਨਾਲ ਇਸ ਵਾਰ ਤੁਹਾਡੇ ਨਾਲ ਹਾਜ਼ਰ ਆ ਕਿ ਕਿਸ ਤਰੀਕੇ ਦੇ ਨਾਲ Study Visa ਤੇ canada ਜਾਣ ਵਾਲੇ ਸਟੂਡੈਂਟਸ ਲਈ ਵੱਡੀ ਖਬਰ ਸਾਹਮਣੇ ਆਈ ਹੈ। trudeau ਸਰਕਾਰ ਦਾ ਭਾਰਤੀ ਸਟੂਡੈਂਟਸ ਨੂੰ ਝਟਕਾ ਲੱਗਾ। ਜੀ ਹਾਂ, trudeau ਸਰਕਾਰ ਨੇ ਵੀਜ਼ਾ ਨਿਯਮਾਂ ਦੇ ਵਿੱਚ ਕਾਫੀ ਬਦਲਾਅ ਕੀਤਾ, ਵਿਦੇਸ਼ੀ ਨਾਗਰਿਕਾਂ ਲਈ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਬੰਦ ਕਰ ਦਿੱਤਾ। ਤਾਂ ਬਿਲਕੁਲ canada ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਰੋਕ ਲਗਾ ਦਿੱਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇੰਨੇ ਭਾਰਤੀ ਨਾਗਰਿਕਾਂ ਦਾ ਆਖਿਰਕਾਰ ਭਵਿੱਖ ਕੀ ਹੋਵੇਗਾ। Study Visa ਤੇ canada ਜਾਣ ਵਾਲੇ ਸਟੂਡੈਂਟਸ ਲਈ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦੱਸਦੀ ਕਿ trudeau ਸਰਕਾਰ ਦਾ ਭਾਰਤੀ ਸਟੂਡੈਂਟਸ ਨੂੰ ਵੱਡਾ ਝਟਕਾ ਲੱਗਿਆ। ਜੀ ਹਾਂ, trudeau ਸਰਕਾਰ ਨੇ ਵੀਜ਼ਾ ਨਿਯਮਾਂ ਦੇ ਵਿੱਚ ਕਾਫੀ ਬਦਲਾਅ ਕੀਤਾ ਹੈ। ਜੀ ਹਾਂ, ਨਿਯਮ ਨੇ ਜਿਹੜੇ ਸਖਤ ਕੀਤੇ ਨੇ, ਤਾਂ ਬਿਲਕੁਲ ਵਿਦੇਸ਼ੀ ਨਾਗਰਿਕਾਂ ਲਈ ਹੁਣ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, canada ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਯਾਨੀ ਕਿ ਪੀਜੀਡਬਲਯੂਪੀ ਤੇ ਰੋਕ ਲਗਾ ਦਿੱਤੀ ਹੈ। ਦੱਸਦੀ ਕਿ ਇੱਕੀ ਜੂਨ ਤੋਂ ਨਵੇਂ ਨਿਯਮ ਨੇ ਜਿਹੜੇ ਲਾਗੂ ਕਰ ਦਿੱਤੇ ਗਏ ਨੇ, ਤਾਂ ਆਲਰੇਡੀ ਜਿਹੜੇ ਸਟੂਡੈਂਟ canada ਜਾ ਚੁੱਕੇ ਨੇ, ਲੱਖਾਂ ਰੁਪਏ ਖਰਚ ਕੇ canada ਜਾ ਕੇ ਆਪਣੀ ਸਟੱਡੀ ਕਰ ਰਹੇ ਨੇ ਤੇ ਆਪਣਾ ਫਿਊਚਰ ਪਲਾਨ ਕਰ ਰਹੇ ਨੇ, ਹੁਣ ਉਹਨਾਂ ਦਾ ਫਿਊਚਰ ਹੈ ਜਿਹੜਾ, ਭਵਿੱਖ ਹੈ ਜਿਹੜਾ ਖਤਰੇ ਦੇ ਵਿੱਚ ਆਉਂਦਾ ਨਜ਼ਰ ਆ ਰਿਹਾ। ਤਾਂ ਬਿਲਕੁਲ trudeau ਸਰਕਾਰ ਨੇ ਜਿਹੜੇ ਨਵੇਂ ਨਿਯਮ ਨੇ ਲਾਗੂ ਕੀਤੇ ਨੇ, ਬਿਲਕੁਲ ਬਦਲਾਅ ਕੀਤੇ, ਨਿਯਮ ਸਖਤ ਕੀਤੇ ਨੇ। ਤਾਂ ਦੱਸ ਦਈਏ ਕਿ ਜਿਹੜੇ ਸਟੂਡੈਂਟਸ canada ਜਾ ਚੁੱਕੇ ਨੇ ਤੇ ਆਪਣਾ ਫਿਊਚਰ ਪਲਾਨ ਕਰ ਰਹੇ ਨੇ, ਉਹਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਬਿਲਕੁਲ ਜੇ ਸੌਖੀ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਜਿਹੜੇ ਪੈਸੇ ਦਿਖਾਉਣੇ ਹੁੰਦੇ ਸੀ, ਜੇ ਆਮ ਭਾਸ਼ਾ 'ਚ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀ। ਜੀ ਹਾਂ, ਪੰਜ ਸੱਤ ਲੱਖ ਰੁਪਏ ਦਾ ਵਾਧਾ ਕੀਤਾ ਗਿਆ ਸੀ। ਤੇ ਜੇਕਰ ਹੁਣ ਫਾਈਲਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਦਾਹਰਨ ਦੇ ਤੌਰ ਤੇ ਤੁਸੀਂ ਲੈ ਲਵੋ ਕਿ ਜੇਕਰ ਸੌ ਫਾਈਲਾਂ ਨੇ ਤਾਂ ਉਹਨਾਂ ਦੇ ਵਿੱਚੋਂ ਵੀ ਕੁਲੈਕਟਿਵ ਫਾਈਲਾਂ ਹੀ ਚੱਕੀਆਂ ਜਾਂਦੀਆਂ ਨੇ। ਜੀ ਹਾਂ, ਉਹਨਾਂ ਦੇ ਵਿੱਚ ਵੀ ਕਟੌਤੀ ਕੀਤੀ ਜਾਂਦੀ ਹੈ। ਤਾਂ ਬਿਲਕੁਲ ਬੜੀ ਵੱਡੀ ਅਪਡੇਟ ਦੇ ਨਾਲ ਇਸ ਵਾਰ ਤੁਹਾਡੇ ਨਾਲ ਹਾਜ਼ਰ ਆ ਕਿ ਕਿਸ ਤਰੀਕੇ ਦੇ ਨਾਲ Study Visa ਤੇ canada ਜਾਣ ਵਾਲੇ ਸਟੂਡੈਂਟਸ ਲਈ ਵੱਡੀ ਖਬਰ ਸਾਹਮਣੇ ਆਈ ਹੈ। trudeau ਸਰਕਾਰ ਦਾ ਭਾਰਤੀ ਸਟੂਡੈਂਟਸ ਨੂੰ ਝਟਕਾ ਲੱਗਾ ਹੈ। ਜੀ ਹਾਂ, trudeau ਸਰਕਾਰ ਨੇ ਵੀਜ਼ਾ ਨਿਯਮਾਂ ਦੇ ਵਿੱਚ ਕਾਫੀ ਬਦਲਾਅ ਕੀਤਾ ਹੈ। ਵਿਦੇਸ਼ੀ ਨਾਗਰਿਕਾਂ ਲਈ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਬੰਦ ਕਰ ਦਿੱਤਾ। ਤਾਂ ਬਿਲਕੁਲ canada ਨੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਰੋਕ ਲਗਾ ਦਿੱਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇੰਨੇ ਭਾਰਤੀ ਨਾਗਰਿਕਾਂ ਦਾ ਆਖਿਰਕਾਰ ਭਵਿੱਖ ਕੀ ਹੋਵੇਗਾ।